ਖਬਰ ਨਕੋਦਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਨਕਮ ਟੈਕਸ ਦਫ਼ਤਰ ਦੇ ਅੰਦਰ ਭਿਆਨਕ ਅੱਗ ਲੱਗ ਗਈ ਹੈ। ਅੱਗ ਲੱਗਣ ਦੇ ਕਾਰਨਾਂ ਦਾ ਤਾਂ ਅਜੇ ਤੱਕ ਪਤਾ ਨਹੀਂ ਲੱਗ ਪਾਇਆ, ਪਰ ਜਿਵੇਂ ਹੀ ਅੱਗ ਲੱਗਣ ਦੀ ਸੂਚਨਾ ਮਿਲਦੀ ਹੈ ਤਾਂ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਜੋ ਦਫ਼ਤਰ ਹੈ ਉਸ ਦਾ ਸ਼ਟਰ ਖੋਲ੍ਹਿਆ ਗਿਆ ਅਤੇ ਇਨਕਮ ਟੈਕਸ ਅਧਿਕਾਰੀ ਦੀ ਜਾਨ ਬਚਾਈ ਗਈ ਹੈ। ਤਾਂ ਇਸ ਮੌਕੇ ਤੇ ਇਨਕਮ ਟੈਕਸ ਅਧਿਕਾਰੀ ਅਸ਼ਵਨੀ ਕੁਮਾਰ ਦੇ ਵੱਲੋਂ ਗੱਲਬਾਤ ਕਰਦਿਆਂ ਦੱਸਿਆ ਗਿਆ ਹੈ ਕਿ ਜਨਰੇਟਰ ਨੂੰ ਸ਼ਾਰਟ ਸਰਕਟ ਦੀ ਵਜ੍ਹਾ ਦੇ ਨਾਲ ਅੱਗ ਲੱਗਣ ਦਾ ਜੋ ਹੈ ਕਾਰਨ ਹੋ ਸਕਦਾ ਹੈ, ਜਿਸ ਨਾਲ ਨੀਚੇ ਵਾਲੀ ਬਿਲਡਿੰਗ ਦੇ ਵਿੱਚ ਵੀ ਪੁਰਾਣੇ ਫਰਨੀਚਰ ਅਤੇ ਜਨਰੇਟਰ ਨੁਕਸਾਨੇ ਗਏ ਨੇ ਤੇ ਉਹਨਾਂ ਦਾ ਡਾਟਾ ਉੱਪਰਲੀ ਮੰਜ਼ਲ ਤੇ ਹੋਣ ਕਰਕੇ ਸੇਫ ਹੈ, ਤਾਂ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ। ਉੱਥੇ ਹੀ ਕੀ ਕੁਝ ਕਹਿ ਰਹੇ ਨੇ ਪੀੜਿਤ ਆਫੀਸਰ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਸਰ, ਇਹ ਜਿਹੜੀ ਅੱਗ ਲੱਗੀ ਹੈ, ਇਹਦਾ ਕੀ ਕਾਰਨ ਹੋਇਆ ਜੀ?
ਕਾਰਨ ਤਾਂ ਇਸ ਤਰ੍ਹਾਂ ਜੀ, ਅਸੀਂ ਸਵੇਰ ਦੀ ਲਾਈਟ ਹੈ ਨਹੀਂ ਸੀਗੀ ਤੇ ਜਨਰੇਟਰ ਚੱਲ ਰਿਹਾ ਸੀਗਾ।
ਅੱਛਾ
ਤੇ ਅਸੀਂ ਉੱਪਰ ਆਪਣਾ ਕੰਮ ਕਰ ਰਹੇ ਸੀ ਸਾਰੇ ਆਫਿਸ ਵਾਲੇ ਤੇ ਥੋੜੀ ਜਿਹੀ ਜਿੱਦਾਂ ਧੂਏ ਦੀ ਥੋੜੀ ਜਿਹੀ ਸਮੈਲ ਆ ਰਹੀ ਸੀਗੀ।
ਜੀ। ਜੀ।
ਉਹ ਫਿਰ ਮੈਂ ਆਪਣੇ ਚੌਕੀਦਾਰ ਨੂੰ ਕਿਹਾ ਮੈਂ ਕਿ ਨੀਚੇ ਜਾ ਕੇ ਦੇਖੋ ਸਮੈਲ ਕਿਉਂ ਆ ਰਹੀ ਹੈ।
ਹੂੰ।
ਜਨਰੇਟਰ ਦੀ ਥੋੜੀ ਬਹੁਤੀ ਸਮੈਲ ਤਾਂ ਵੈਸੇ ਵੀ ਆਉਂਦੀ ਹੁੰਦੀ ਹੈ, ਲੇਕਿਨ ਕੁਝ ਮੈਨੂੰ ਜ਼ਿਆਦਾ ਮਹਿਸੂਸ ਹੋਈ ਤੇ ਮੈਂ ਕਿਹਾ ਚਲੋ ਨੀਚੇ ਜਾ ਕੇ ਦੇਖੋ।
ਜੀ। ਜੀ।
ਜਦੋਂ ਉਹਨੇ ਨੀਚੇ ਜਾ ਕੇ ਦੇਖਿਆ ਤੇ ਇਹ ਆਇਆ ਕਿ ਥੋੜੀ ਜਿਹੀ ਮਤਲਬ ਜ਼ਿਆਦਾ ਹੈਗੀ ਸਮੈਲ ਵੀ, ਧੂੰਆਂ ਧੂੰਆਂ ਹੈਗਾ।
ਜੀ।
ਜਦੋਂ ਥੋੜਾ ਜਿਹਾ ਚੌਕੀਦਾਰ ਨੇ ਦੱਸਿਆ ਕਿ ਨੀਚੇ ਤਾਂ ਸਪਾਰਕਿੰਗ ਸ਼ੁਰੂ ਹੋ ਗਈ ਹੈ ਤੇ ਜਿਸ ਤਰ੍ਹਾਂ ਅੱਗ ਲੱਗੀ ਹੁੰਦੀ ਇੱਦਾਂ ਹੈ। ਫਿਰ ਅਸੀਂ ਦਬਾ ਦਬ ਭੱਜੇ ਹਾਂ ਥੱਲੇ ਨੂੰ ਤੇ ਜਦੋਂ ਅਸੀਂ ਜਿੰਨੀ ਦੇਰ ਚ ਅਸੀਂ ਭੱਜੇ ਥੱਲੇ ਨੂੰ ਕੋਸ਼ਿਸ਼ ਕੀਤੀ ਹੈ, ਧੂੰਆਂ ਉੱਪਰ ਤੱਕ ਆ ਚੁੱਕਾ ਸੀਗਾ, ਬਹੁਤ ਫੈਲ ਚੁੱਕਿਆ ਸੀਗਾ, ਮਤਲਬ
ਜੀ।
ਸਰ, ਕਿਹੜਾ ਆਫਿਸ ਹੈ ਇਹ?
ਸਾਹ ਲੈਣਾ ਵੀ ਮੁਸ਼ਕਲ ਸੀ। ਇਹ ਸਾਡਾ ਇਨਕਮ ਟੈਕਸ ਦਾ ਆਫਿਸ ਹੈ ਜੀ ਨਕੋਦਰ ਦਾ।
ਤੁਹਾਡੀ ਡੈਜਿਗਨੇਸ਼ਨ ਕੀ ਹੈ?
ਮੈਂ ਇਨਕਮ ਟੈਕਸ ਆਫੀਸਰ ਹਾਂ ਜੀ।
ਜੀ।
ਠੀਕ ਹੈ, ਹਾਂਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਸਾਡਾ ਜਨਰੇਟਰ ਵਾਲਾ ਰੂਮ ਹੀ ਖਰਾਬ ਹੋਇਆ, ਜਨਰੇਟਰ ਸਾਡਾ ਡਿਸਟਰੋਏ ਹੋ ਗਿਆ ਤੇ ਕੁਝ ਪੁਰਾਣਾ ਫਰਨੀਚਰ ਸੀਗਾ, ਸਿਰਫ ਉਹੀ ਡਿਸਟਰੋਏ ਹੈ। ਮਤਲਬ by the grace of God ਕਿ ਅਸੀਂ ਇਹ ਕਹਾਂਗੇ ਸਾਡਾ ਰਿਕਾਰਡ ਵਗੈਰਾ ਜਿਹੜਾ ਰੂਮ ਹੈ ਜਾਂ ਦੂਸਰੇ ਸਾਰੇ ਸੇਫ ਹੈਗੇ ਆ।
ਇੱਥੇ ਬਹੁਤ ਸਾਰੇ ਪੇਪਰ ਸੜੇ ਹੋਏ ਹੈਗਾ।
ਨਹੀਂ, ਪੇਪਰ ਕੋਈ ਵੇਸਟ ਹੀ ਸੀਗਾ, ਕੋਈ ਐਸਾ ਕੋਈ ਇੰਪੋਰਟੈਂਟ ਪੇਪਰ ਨਹੀਂ ਸਾਡਾ ਡਿਸਟਰੋਏ ਹੋਇਆ, ਕਿਉਂਕਿ ਸਾਡੇ ਇੰਪੋਰਟੈਂਟ ਪੇਪਰ ਵੈਸੇ ਤਾਂ ਸਾਡੇ ਕੰਪਿਊਟਰਾਈਜ਼ ਉੱਪਰ ਹੈ ਸਾਰੇ, ਲੇਕਿਨ ਜਿਹੜਾ ਕੁਝ ਰੂਮ ਹੈਗਾ ਉਹ ਸੈਪਰੇਟ ਰੂਮ ਹੈਗਾ।
ਜੀ। ਜੀ।
ਉਹਦੇ ਵਿੱਚ ਅੱਗ ਜੀ ਦੇਖੋ ਹੁਣ ਆਪਾਂ ਤੁਹਾਨੂੰ ਆਪਾਂ ਜੋ ਹਾਂ ਮਤਲਬ ਪੌਣਾ ਘੰਟਾ, ਘੰਟਾ ਕੁ ਪਹਿਲਾਂ ਕਹਿ ਸਕਦੇ ਹਾਂ ਜੀ।
ਇਹ ਕਿੰਨੇ ਵਜੇ ਲੱਗੀ ਅੱਗ ਜੀ? ਜੀ।
ਹਾਂਜੀ।
ਸਰ, ਕਿੰਨਾ ਕਿੰਨਾ ਕੁ ਟਾਈਮ ਲੱਗਾ ਜਿਹੜਾ ਇਹਨੂੰ ਕੰਟਰੋਲ ਕਰਨ 'ਚ?
ਕੰਟਰੋਲ ਕਰਨ ਦੇ ਵਿੱਚ ਦੇਖੋ ਜੀ 15 10-15 ਮਿੰਟਾਂ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਸੀਗੀ ਤੇ ਉਹਨਾਂ ਨੇ ਜਲਦੀ ਹੀ ਕੰਟਰੋਲ ਕਰ ਲਿਆ। ਅਸੀਂ ਬੜਾ ਮਤਲਬ ਧੰਨਵਾਦ ਹੈ ਫਾਇਰ ਬ੍ਰਿਗੇਡ ਦਾ ਜਿਹੜੇ ਟਾਈਮ ਸਿਰ ਪਹੁੰਚ ਗਏ।
ਤੁਹਾਡਾ ਨਾਮ ਸਰ, ਤੁਹਾਡਾ ਨਾਮ ਕੀ ਹੈ?
ਮੈਂ ਅਸ਼ਵਨੀ ਕੁਮਾਰ ਜੀ।
ਠੀਕ।
ਹਾਂਜੀ, ਤੇ ਬਾਕੀ ਉਹ ਜੋ ਵੀ ਹੋਏਗਾ ਫਿਰ ਅਸੀਂ ਉਹਨਾਂ ਨੂੰ ਰਿਪੋਰਟ ਕਰ ਦਿਆਂਗੇ।
ਹਾਇਰ ਅਥਾਰਟੀ ਵੱਲੋਂ ਕੀ ਕਿਹਾ ਗਿਆ?
ਫਾਇਰ ਅਥਾਰਟੀ ਤਾਂ ਕੀ ਕਿਹਾ ਸੀ, ਉਹ ਤਾਂ ਸਾਡੇ ਆਪਣਾ ਮਤਲਬ ਪਹਿਲਾਂ ਤਾਂ ਆਪਣੇ ਜਿਹੜੇ ਸਟਾਫ ਹੈ ਆਪਣਾ ਮੇਰਾ ਉਹਨਾਂ ਬਾਰੇ ਪੁੱਛਣਗੇ ਕਿ ਸੇਫ ਹੈ, ਬਾਕੀ ਸਾਡੇ ਰਿਕਾਰਡ ਬਾਰੇ ਪੁੱਛਣਗੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਤਾਂ ਨਹੀਂ ਹੈਗੀ ਹੈ, ਤੇ ਜੋ ਵੀ ਮਤਲਬ ਪ੍ਰੀਲਿਮਿਨਰੀ ਰਿਪੋਰਟ ਤਾਂ ਮੈਂ ਵਰਬਲੀ ਦੇ ਦਿੱਤੀ ਹੈਗੀ ਹੈ, ਬਾਕੀ ਉਹਨਾਂ ਨੂੰ ਮੈਂ ਅਕੋਰਡਿੰਗਲੀ ਦੱਸ ਦਾਂਗਾ ਹੁਣ ਫਾਈਨਲ ਜਿਹੜੇ ਸਟੇਜ।
ਇਹ ਜਿਹੜਾ ਤੁਹਾਡਾ ਜਨਰੇਟਰ ਹੈ, ਇਹਦਾ ਕੋਈ ਆਪਰੇਟਰ ਨਹੀਂ ਹੈਗਾ? ਕਿਉਂਕਿ ਦੇਖੋ ਅੱਗ ਏਡੀ ਦੂਰ ਤੱਕ ਫੈਲ ਗਈ ਆ।
ਨਹੀਂ, ਇਦਾਂ ਆਪਰੇਟਰ ਤਾਂ ਕੀ ਹੈ ਜੀ, ਇਹ ਛੋਟਾ ਆਫਿਸ ਹੈ, ਇੱਕੋ ਹੀ ਜਨਰੇਟਰ ਹੈ, ਕੋਈ ਜ਼ਿਆਦਾ ਸਾਨੂੰ ਜਨਰੇਟਰ ਦੀ ਲੋੜ ਪੈਂਦੀ ਨਹੀਂ।
ਜੀ।
ਜਨਰਲੀ ਕਿ ਅੱਜ ਕੁਦਰਤੀ ਲਾਈਟ ਸਵੇਰ ਦੀ ਨਹੀਂ ਹੋਣੀ ਤੇ ਮੈਂ ਇੱਕ ਦਿਨ ਆਫਿਸ ਜਲੰਧਰ ਵੀ ਹੁੰਦਾ ਤੇ ਅੱਜ ਮੈਂ ਉਧਰ ਮਤਲਬ ਅੱਜ ਮੈਂ ਕੁਦਰਤੀ ਇੱਧਰ ਇਸ ਤਰਫ ਆ ਗਿਆ ਨਕੋਦਰ।
ਜੀ। ਜੀ।
ਤੇ ਉਹ ਮੈਂ ਜਿੱਦਾਂ ਹੀ ਪੌੜੀਆਂ ਚੜ੍ਹਿਆ ਤਾਂ ਥੋੜਾ ਜਿਹਾ ਮੈਨੂੰ ਮਹਿਸੂਸ ਹੋਇਆ ਕਿ ਸਮੈਲ ਆ ਰਹੀ ਹੈ, ਤੇ ਮੈਂ ਉੱਪਰ ਜਾ ਕੇ ਜਿੱਦਾਂ ਬੈਠਾ ਤੇ ਫਿਰ ਮੈਂ ਕਿਹਾ ਚੱਲ ਥੱਲੇ ਜਾ ਕੇ ਦੇਖੋ ਤੁਸੀਂ, ਤੇ ਉਹਨਾਂ ਨੇ ਦੇਖਿਆ ਤੇ ਥੋੜਾ ਜ਼ਿਆਦਾ ਧੂੰਆਂ ਆਉਣ ਲੱਗਿਆ ਤੇ ਜਦੋਂ ਨੀਚੇ ਆ ਕੇ ਦੇਖਿਆ ਤੇ ਜ਼ਿਆਦਾ ਮਤਲਬ ਫਿਰ ਵਾਪਸ ਹੀ ਚਲੇ ਗਿਆ ਚੌਕੀਦਾਰ ਵੀ ਵਿਚਾਰਾ ਉੱਪਰ, ਕਿਉਂਕਿ ਅਸੀਂ ਇਮੀਡੀਏਟਲੀ ਸਾਰਾ ਕੁਝ ਬੰਦ ਕਰ ਦਿੱਤਾ। ਹਾਂ, ਪਾਣੀ ਦੀ ਤਾਂ ਇੱਕੋ ਹੀ ਗੱਡੀ ਆਈ ਜੀ, ਉਹਨੇ ਕੰਟਰੋਲ ਕਰ ਲਿਆ, ਕੋਈ ਤਾਂ ਜ਼ਿਆਦਾ ਹੈ ਨਹੀਂ ਸੀਗਾ।
ਪਾਣੀ ਦੀਆਂ ਕਿੰਨੀਆਂ ਕੁ ਗੱਡੀਆਂ ਲੱਗ ਗਈਆਂ?
ਹਾਂ, ਅਗਰ ਥੋੜੀ ਦੇਰ ਹੋ ਜਾਂਦੀ ਤਾਂ ਸ਼ਾਇਦ ਨੁਕਸਾਨ ਹੋ ਸਕਦਾ ਸੀ ਜ਼ਿਆਦਾ।
ਮੇਰਾ ਨਾਮ ਹੈ ਜੀ ਪ੍ਰਦੀਪ, ਫਾਇਰਮੈਨ।
ਕੀ ਗੱਲਬਾਤ ਕੀ ਹੋਈ ਇੱਥੇ?
ਸਾਨੂੰ 12:05 ਤੇ ਕੋਲ ਆਈ ਜੀ। ਆਪਾਂ ਦਫ਼ਤਰ 'ਚ ਬੈਠੇ ਸੀ, ਸਾਨੂੰ 12:05 ਤੇ ਕੋਲ ਆਈ। ਹਾਰਡਲੀ 5 ਕੁ ਮਿੰਟ ਲੱਗੇ ਸਾਨੂੰ ਇੱਥੇ ਆਉਂਦੇ ਆਉਂਦੇ, ਤੇ ਇੱਥੇ ਆ ਕੇ ਦੇਖਿਆ ਜੀ ਬੰਦੇ ਸ਼ਟਰ ਸ਼ੁਟਰ ਭੰਦੇ ਪਏ ਸੀ ਤੇ ਜਨਰੇਟਰ ਨੂੰ ਅੱਗ ਲੱਗੀ ਸੀ, ਤੇ ਸਾਡੇ ਦੋ ਫਾਇਰਮੈਨ ਜਸਵੰਤ ਸਿੰਘ ਤੇ ਬਲਰਾਜ ਸਿੰਘ ਨੇ ਮਿੰਟੋ ਮਿੰਟ ਤਾਂ ਅੱਗ ਤੇ ਕੰਟਰੋਲ ਕੀਤਾ ਜੀ। 10 ਕੁ ਮਿੰਟ ਲੱਗੇ ਹਾਰਡਲੀ ਸਾਨੂੰ। ਬਾਕੀ ਕੋਈ ਇੰਨਾ ਨੁਕਸਾਨ ਤੇ ਨਹੀਂ ਆ, ਫਰਨੀਚਰ ਫਰਨੂਚਰ ਜਿੰਨਾ ਕਰਕੇ ਮੇਰੇ ਹਿਸਾਬ ਨਾਲ ਤੇ ਇਹੀ ਆ ਵੀ ਜਿੱਦਾਂ ਵੀ ਸਮਾਨ ਜ਼ਿਆਦਾ ਹੀਟਰ ਤੇ ਜਨਰੇਟਰ ਨੂੰ ਸਮਾਨ ਆਲਾ ਦੁਆਲਾ ਜ਼ਿਆਦਾ ਹੀ, ਹੁਮਸ ਜ਼ਿਆਦਾ ਹੋ ਗਈ ਅੰਦਰ, ਉਹਨੂੰ ਆਕਸੀਜਨ ਨਹੀਂ ਮਿਲੀ, ਇਸ ਕਰ ਇਹੀ ਅੱਗ ਦਾ ਕਾਰਨ ਲੱਗਦਾ, ਹੋਰ ਤੇ ਕੋਈ ਕਾਰਨ ਨਹੀਂ।
ਕਾਹਦਾ ਆਫਿਸ ਕਾਹਦਾ ਇਹ?
ਇਹ Income Tax office.
ਹਾਂਜੀ ਸਰ, ਕੀ ਨਾਮ ਜੀ?
ਮੈਂ ਅਮਰਜੀਤ ਸਿੰਘ ਸ਼ੇਰਪੁਰ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਹੋਈ ਸਵੇਰੇ ਅੱਜ ਇੱਥੇ ਅੱਗ ਲੱਗ ਗਈ।
ਕਿੱਥੇ ਅੱਗ ਲੱਗੀ ਸੀ?
ਅੱਗ ਦਫ਼ਤਰ, ਇਨਕਮ ਟੈਕਸ ਦਾ ਜਿਹੜਾ ਦਫ਼ਤਰ ਆ ਗੋਲਡ ਰੈਨ ਵਿੱਚ ਅੱਗ ਲੱਗਣਾ ਮੈਨੂੰ ਫਿਰ ਇੱਥੋਂ ਸੂਚਨਾ ਮਿਲੀ, ਫੋਨ ਕੀਤਾ ਇਹਨਾਂ ਨੇ ਵੀ ਇੱਥੇ ਅੱਗ ਲੱਗ ਗਈ ਆ।
ਜੀ।
ਮੈਂ ਫੌਰੀ ਤੌਰ ਤੇ ਫਾਇਰ ਵਾਲਿਆਂ ਨੂੰ ਸੂਚਨਾ ਦਿੱਤੀ, ਉਹ ਫਾਇਰ ਵਾਲੇ ਦੀ ਆਪਣੀ ਟੀਮ ਇੱਥੇ ਪਹੁੰਚ ਗਈ, ਆ ਕੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ।
ਜੀ। ਕੀ ਲੱਗਦਾ ਸਰ ਕਾਰਨ ਤੁਹਾਨੂੰ?
ਇਹ ਜੀ ਜਿਹੜੀ ਲੱਗੀ ਅੱਗ, ਇਹ ਬਿਜਲੀ ਸਰਕਟ ਨਾਲ ਲੱਗੀ। ਉਹ ਜਨਰੇਟਰ ਅੰਦਰ ਸੀਗਾ ਚੱਲਦਾ ਪਿਆ, ਲਾਈਟ ਹੈ ਨਹੀਂ ਸੀਗੀ, ਉਹਦੇ ਕੋਈ ਤਕਨੀਕੀ ਨੁਕਸ ਹੋ ਗਿਆ, ਅੱਗ ਲੱਗੀ ਤੇ ਜਿਸ ਨਾਲ ਦਫ਼ਤਰ ਦੇ ਉੱਪਰ ਸਾਰੇ ਧੂੰਆਂ ਹੋ ਗਿਆ।
ਜੀ।
ਮੁਲਾਜ਼ਮ ਉੱਪਰ ਹੀ ਸੀਗੇ ਜਿਹੜੇ ਦੇ, ਫਿਰ ਇਹਨਾਂ ਮੁਲਾਜ਼ਮਾਂ ਨੂੰ ਪੌੜੀ ਦੇ ਨਾਲ ਥੱਲੇ ਉਤਾਰਿਆ ਗਿਆ। ਹਾਂ, ਤੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਠੀਕ।
ਖਬਰ ਨਕੋਦਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇਨਕਮ ਟੈਕਸ ਦਫ਼ਤਰ ਦੇ ਅੰਦਰ ਭਿਆਨਕ ਅੱਗ ਲੱਗ ਗਈ ਹੈ। ਅੱਗ ਲੱਗਣ ਦੇ ਕਾਰਨਾਂ ਦਾ ਤਾਂ ਅਜੇ ਤੱਕ ਪਤਾ ਨਹੀਂ ਲੱਗ ਪਾਇਆ, ਪਰ ਜਿਵੇਂ ਹੀ ਅੱਗ ਲੱਗਣ ਦੀ ਸੂਚਨਾ ਮਿਲਦੀ ਹੈ ਤਾਂ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਜੋ ਦਫ਼ਤਰ ਹੈ ਉਸ ਦਾ ਸ਼ਟਰ ਖੋਲ੍ਹਿਆ ਗਿਆ ਅਤੇ ਇਨਕਮ ਟੈਕਸ ਅਧਿਕਾਰੀ ਦੀ ਜਾਨ ਬਚਾਈ ਗਈ ਹੈ। ਤਾਂ ਇਸ ਮੌਕੇ ਤੇ ਇਨਕਮ ਟੈਕਸ ਅਧਿਕਾਰੀ ਅਸ਼ਵਨੀ ਕੁਮਾਰ ਦੇ ਵੱਲੋਂ ਗੱਲਬਾਤ ਕਰਦਿਆਂ ਦੱਸਿਆ ਗਿਆ ਹੈ ਕਿ ਜਨਰੇਟਰ ਨੂੰ ਸ਼ਾਰਟ ਸਰਕਟ ਦੀ ਵਜ੍ਹਾ ਦੇ ਨਾਲ ਅੱਗ ਲੱਗਣ ਦਾ ਜੋ ਹੈ ਕਾਰਨ ਹੋ ਸਕਦਾ ਹੈ, ਜਿਸ ਨਾਲ ਨੀਚੇ ਵਾਲੀ ਬਿਲਡਿੰਗ ਦੇ ਵਿੱਚ ਵੀ ਪੁਰਾਣੇ ਫਰਨੀਚਰ ਅਤੇ ਜਨਰੇਟਰ ਨੁਕਸਾਨੇ ਗਏ ਨੇ ਤੇ ਉਹਨਾਂ ਦਾ ਡਾਟਾ ਉੱਪਰਲੀ ਮੰਜ਼ਲ ਤੇ ਹੋਣ ਕਰਕੇ ਸੇਫ ਹੈ, ਤਾਂ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ।
ਉੱਥੇ ਹੀ ਕੀ ਕੁਝ ਕਹਿ ਰਹੇ ਨੇ ਪੀੜਿਤ ਆਫੀਸਰ, ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਸਰ, ਇਹ ਜਿਹੜੀ ਅੱਗ ਲੱਗੀ ਹੈ, ਇਹਦਾ ਕੀ ਕਾਰਨ ਹੋਇਆ ਜੀ?
ਕਾਰਨ ਤਾਂ ਇਸ ਤਰ੍ਹਾਂ ਜੀ, ਅਸੀਂ ਸਵੇਰ ਦੀ ਲਾਈਟ ਹੈ ਨਹੀਂ ਸੀਗੀ ਤੇ ਜਨਰੇਟਰ ਚੱਲ ਰਿਹਾ ਸੀਗਾ ਤੇ ਅਸੀਂ ਉੱਪਰ ਆਪਣਾ ਕੰਮ ਕਰ ਰਹੇ ਸੀ ਸਾਰੇ ਆਫਿਸ ਵਾਲੇ ਤੇ ਥੋੜੀ ਜਿਹੀ ਜਿੱਦਾਂ ਧੂਏ ਦੀ ਥੋੜੀ ਜਿਹੀ ਸਮੈਲ ਆ ਰਹੀ ਸੀਗੀ।
ਅੱਛਾ ਜੀ। ਜੀ। ਜੀ।
ਉਹ ਫਿਰ ਮੈਂ ਆਪਣੇ ਚੌਕੀਦਾਰ ਨੂੰ ਕਿਹਾ ਮੈਂ ਕਿ ਨੀਚੇ ਜਾ ਕੇ ਦੇਖੋ ਸਮੈਲ ਕਿਉਂ ਆ ਰਹੀ ਹੈ।
ਹੂੰ।
ਜਨਰੇਟਰ ਦੀ ਥੋੜੀ ਬਹੁਤੀ ਸਮੈਲ ਤਾਂ ਵੈਸੇ ਵੀ ਆਉਂਦੀ ਹੁੰਦੀ ਹੈ ਤੇ ਲੇਕਿਨ ਕੁਝ ਮੈਨੂੰ ਜ਼ਿਆਦਾ ਮਹਿਸੂਸ ਹੋਈ ਤੇ ਮੈਂ ਕਿਹਾ ਚਲੋ ਨੀਚੇ ਜਾ ਕੇ ਦੇਖੋ।
ਜੀ। ਜੀ।
ਜਦੋਂ ਉਹਨੇ ਨੀਚੇ ਜਾ ਕੇ ਦੇਖਿਆ ਤੇ ਇਹ ਆਇਆ ਕਿ ਥੋੜੀ ਜਿਹੀ ਮਤਲਬ ਜ਼ਿਆਦਾ ਹੈਗੀ ਸਮੈਲ ਵੀ ਧੂੰਆਂ ਧੂੰਆਂ ਹੈਗਾ।
ਜੀ।
ਜਦੋਂ ਥੋੜਾ ਜਿਹਾ ਚੌਕੀਦਾਰ ਨੇ ਦੱਸਿਆ ਕਿ ਨੀਚੇ ਤਾਂ ਸਪਾਰਕਿੰਗ ਸ਼ੁਰੂ ਹੋ ਗਈ ਹੈ ਤੇ ਜਿਸ ਤਰ੍ਹਾਂ ਅੱਗ ਲੱਗੀ ਹੁੰਦੀ ਇੱਦਾਂ ਹੈ। ਫਿਰ ਅਸੀਂ ਦਬਾ ਦਬ ਭੱਜੇ ਹਾਂ ਥੱਲੇ ਨੂੰ ਤੇ ਜਦੋਂ ਅਸੀਂ ਜਿੰਨੀ ਦੇਰ 'ਚ ਅਸੀਂ ਭੱਜੇ ਥੱਲੇ ਨੂੰ ਕੋਸ਼ਿਸ਼ ਕੀਤੀ ਹੈ, ਧੂੰਆਂ ਉੱਪਰ ਤੱਕ ਆ ਚੁੱਕਾ ਸੀਗਾ, ਬਹੁਤ ਫੈਲ ਚੁੱਕਿਆ ਸੀਗਾ, ਮਤਲਬ
ਹੂੰ। ਜੀ।
ਸਰ, ਕਿਹੜਾ ਆਫਿਸ ਹੈ ਇਹ?
ਸਾਹ ਲੈਣਾ ਵੀ ਮੁਸ਼ਕਲ ਸੀ। ਇਹ ਸਾਡਾ ਇਨਕਮ ਟੈਕਸ ਦਾ ਆਫਿਸ ਹੈ ਜੀ Nakodar ਦਾ।
ਤੁਹਾਡੀ ਡੈਜਿਗਨੇਸ਼ਨ ਕੀ ਹੈ?
ਮੈਂ ਇਨਕਮ ਟੈਕਸ ਆਫੀਸਰ ਹਾਂ ਜੀ।
ਜੀ।
ਓਕੇ, ਨੁਕਸਾਨ ਕਿੰਨਾ ਕੁ ਹੋ ਗਿਆ?
ਠੀਕ ਹੈ, ਹਾਂ ਹਾਂਜੀ। ਨੁਕਸਾਨ ਸਾਡਾ ਜਨਰੇਟਰ ਵਾਲਾ ਰੂਮ ਹੀ ਖਰਾਬ ਹੋਇਆ, ਜਨਰੇਟਰ ਸਾਡਾ ਡਿਸਟਰੋਏ ਹੋ ਗਿਆ ਤੇ ਕੁਝ ਪੁਰਾਣਾ ਫਰਨੀਚਰ ਸੀਗਾ, ਸਿਰਫ ਉਹੀ ਡਿਸਟਰੋਏ ਹੈ। ਮਤਲਬ by the grace of God ਕਿ ਅਸੀਂ ਇਹ ਕਹਾਂਗੇ ਸਾਡਾ ਰਿਕਾਰਡ ਵਗੈਰਾ ਜਿਹੜਾ ਰੂਮ ਹੈ ਜਾਂ ਦੂਸਰੇ ਸਾਰੇ ਸੇਫ ਹੈਗੇ ਆ।
ਹੂੰ। ਇੱਥੇ ਬਹੁਤ ਸਾਰੇ ਪੇਪਰ ਸੜੇ ਹੋਏ ਆ ਜਾਂ?
ਨਹੀਂ, ਪੇਪਰ ਕੋਈ ਵੇਸਟ ਹੀ ਸੀਗਾ, ਕੋਈ ਐਸਾ ਕੋਈ ਇੰਪੋਰਟੈਂਟ ਪੇਪਰ ਨਹੀਂ ਸਾਡਾ ਡਿਸਟਰੋਏ ਹੋਇਆ, ਕਿਉਂਕਿ ਸਾਡੇ ਇੰਪੋਰਟੈਂਟ ਪੇਪਰ ਵੈਸੇ ਤਾਂ ਸਾਡੇ ਕੰਪਿਊਟਰਾਈਜ਼ ਉੱਪਰ ਹੈ ਸਾਰੇ, ਲੇਕਿਨ ਜਿਹੜਾ ਕੁਝ ਰੂਮ ਹੈਗਾ ਉਹ ਸੈਪਰੇਟ ਰੂਮ ਹੈਗਾ।
ਜੀ। ਜੀ।
ਉਹਦੇ ਵਿੱਚ ਅੱਗ ਜੀ ਦੇਖੋ ਹੁਣ ਆਪਾਂ ਤੁਹਾਨੂੰ ਆਪਾਂ ਜੋ ਹਾਂ ਮਤਲਬ ਪੌਣਾ ਘੰਟਾ ਘੰਟਾ ਕੁ ਪਹਿਲਾਂ ਕਹਿ ਸਕਦੇ ਹਾਂ ਜੀ।
ਇਹ ਕਿੰਨੇ ਵਜੇ ਲੱਗੀ ਅੱਗ ਜੀ? ਜੀ।
ਹਾਂਜੀ।
ਸਰ, ਕਿੰਨਾ ਕਿੰਨਾ ਕੁ ਟਾਈਮ ਲੱਗਾ ਜਿਹੜਾ ਇਹਨੂੰ ਕੰਟਰੋਲ ਕਰਨ 'ਚ?
ਕੰਟਰੋਲ ਕਰਨ ਦੇ ਵਿੱਚ ਦੇਖੋ ਜੀ 15 10-15 ਮਿੰਟਾਂ ਦੇ ਵਿੱਚ ਫਾਇਰ ਬ੍ਰਿਗੇਡ ਆ ਗਈ ਸੀਗੀ ਤੇ ਉਹਨਾਂ ਨੇ ਜਲਦੀ ਹੀ ਕੰਟਰੋਲ ਕਰ ਲਿਆ। ਅਸੀਂ ਬੜਾ ਮਤਲਬ ਧੰਨਵਾਦ ਹੈ ਫਾਇਰ ਬ੍ਰਿਗੇਡ ਦਾ ਜਿਹੜੇ ਟਾਈਮ ਸਿਰ ਪਹੁੰਚ ਗਏ।
ਤੁਹਾਡਾ ਨਾਮ ਸਰ, ਤੁਹਾਡਾ ਨਾਮ ਕੀ ਹੈ?
ਮੈਂ ਅਸ਼ਵਨੀ ਕੁਮਾਰ ਜੀ।
ਠੀਕ।
ਹਾਂਜੀ, ਤੇ ਬਾਕੀ ਉਹ ਜੋ ਵੀ ਹੋਏਗਾ ਫਿਰ ਅਸੀਂ ਉਹਨਾਂ ਨੂੰ ਰਿਪੋਰਟ ਕਰ ਦਿਆਂਗੇ।
ਹਾਇਰ ਅਥਾਰਟੀ ਵੱਲੋਂ ਕੀ ਕਿਹਾ ਗਿਆ?
ਫਾਇਰ ਅਥਾਰਟੀ ਤਾਂ ਕੀ ਕਿਹਾ ਸੀ, ਉਹ ਤਾਂ ਸਾਡੇ ਆਪਣੇ ਮਤਲਬ ਪਹਿਲਾਂ ਤਾਂ ਆਪਣੇ ਜਿਹੜੇ ਸਟਾਫ ਹੈ ਆਪਣਾ ਮੇਰਾ ਉਹਨਾਂ ਬਾਰੇ ਪੁੱਛਣਗੇ ਕਿ ਸੇਫ ਹੈ, ਬਾਕੀ ਸਾਡੇ ਰਿਕਾਰਡ ਬਾਰੇ ਪੁੱਛਣਗੇ ਵੀ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਤਾਂ ਨਹੀਂ ਹੈਗੀ ਹੈ। ਤੇ ਜੋ ਵੀ ਮਤਲਬ ਪ੍ਰੀਲਿਮਿਨਰੀ ਰਿਪੋਰਟ ਤਾਂ ਮੈਂ ਵਰਬਲੀ ਦੇ ਦਿੱਤੀ ਹੈਗੀ ਹੈ, ਬਾਕੀ ਉਹਨਾਂ ਨੂੰ ਮੈਂ ਅਕੋਰਡਿੰਗਲੀ ਦੱਸ ਦਾਂਗਾ ਹੁਣ ਫਾਈਨਲ ਜਿਹੜੇ ਸਟੇਜ ਹੈ।
ਇਹ ਜਿਹੜਾ ਤੁਹਾਡਾ ਜਨਰੇਟਰ ਹੈ, ਇਹਦਾ ਕੋਈ ਆਪਰੇਟਰ ਨਹੀਂ ਹੈਗਾ? ਕਿਉਂਕਿ ਦੇਖੋ ਅੱਗ ਏਡੀ ਦੂਰ ਤੱਕ ਫੈਲ ਗਈ ਆ।
ਨਹੀਂ, ਇੱਦਾਂ ਆਪਰੇਟਰ ਤਾਂ ਕੀ ਹੈ ਜੀ, ਇਹ ਛੋਟਾ ਆਫਿਸ ਹੈ, ਇੱਕੋ ਹੀ ਜਨਰੇਟਰ ਹੈ, ਕੋਈ ਇੱਦਾਂ ਜ਼ਿਆਦਾ ਸਾਨੂੰ ਜਨਰੇਟਰ ਦੀ ਲੋੜ ਪੈਂਦੀ ਨਹੀਂ।
ਜੀ।
ਜਨਰਲੀ ਕਿ ਅੱਜ ਕੁਦਰਤੀ ਲਾਈਟ ਸਵੇਰ ਦੀ ਨਹੀਂ ਹੋਣੀ ਤੇ ਮੈਂ ਇੱਕ ਦਿਨ ਆਫਿਸ ਜਲੰਧਰ ਵੀ ਹੁੰਦਾ ਤੇ ਅੱਜ ਮੈਂ ਉਧਰ ਮਤਲਬ ਅੱਜ ਮੈਂ ਕੁਦਰਤੀ ਇੱਧਰ ਇਸ ਤਰਫ ਆ ਗਿਆ Nakodar, ਤੇ ਉਹ ਮੈਂ ਜਿੱਦਾਂ ਹੀ ਪੌੜੀਆਂ ਚੜ੍ਹਿਆ ਤਾਂ ਥੋੜ੍ਹਾ ਜਿਹਾ ਮੈਨੂੰ ਮਹਿਸੂਸ ਹੋਇਆ ਕਿ ਸਮੈਲ ਆ ਰਹੀ ਹੈ ਤੇ ਮੈਂ ਉੱਪਰ ਜਾ ਕੇ ਜਿੱਦਾਂ ਬੈਠਾ ਤੇ ਫਿਰ ਮੈਂ ਕਿਹਾ ਚੱਲ ਥੱਲੇ ਜਾ ਕੇ ਦੇਖੋ ਤੁਸੀਂ, ਤੇ ਉਹਨਾਂ ਨੇ ਦੇਖਿਆ ਤੇ ਥੋੜ੍ਹਾ ਜ਼ਿਆਦਾ ਧੂੰਆਂ ਆਉਣ ਲੱਗਿਆ ਤੇ ਜਦੋਂ ਨੀਚੇ ਆ ਕੇ ਦੇਖਿਆ ਤੇ ਜ਼ਿਆਦਾ ਮਤਲਬ ਫਿਰ ਵਾਪਸ ਹੀ ਚਲੇ ਗਿਆ ਚੌਕੀਦਾਰ ਵੀ ਵਿਚਾਰਾ ਉੱਪਰ, ਕਿਉਂਕਿ ਅਸੀਂ ਇਮੀਡੀਏਟਲੀ ਸਾਰਾ ਕੁਝ ਬੰਦ ਕਰ ਦਿੱਤਾ।
ਜੀ। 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 ਹੂੰ।
ਹਾਂ, ਪਾਣੀ ਦੀ ਤਾਂ ਇੱਕੋ ਹੀ ਗੱਡੀ ਆਈ ਜੀ, ਉਹਨੇ ਕੰਟਰੋਲ ਕਰ ਲਿਆ, ਕੋਈ ਤਾਂ ਜ਼ਿਆਦਾ ਹੈ ਨਹੀਂ ਸੀਗਾ।
ਪਾਣੀ ਦੀਆਂ ਕਿੰਨੀਆਂ ਕੁ ਗੱਡੀਆਂ ਲੱਗ ਗਈਆਂ?
ਹਾਂ, ਅਗਰ ਥੋੜ੍ਹੀ ਦੇਰ ਹੋ ਜਾਂਦੀ ਤਾਂ ਸ਼ਾਇਦ ਨੁਕਸਾਨ ਹੋ ਸਕਦਾ ਸੀ ਜ਼ਿਆਦਾ।
ਮੇਰਾ ਨਾਮ ਹੈ ਜੀ ਪ੍ਰਦੀਪ, ਫਾਇਰਮੈਨ।
ਕੀ ਗੱਲਬਾਤ ਕੀ ਹੋਈ ਇੱਥੇ?
ਸਾਨੂੰ 12:05 ਤੇ ਕਾਲ ਆਈ ਜੀ ਆਪਾਂ ਦਫ਼ਤਰ 'ਚ ਬੈਠੇ ਸੀ, ਸਾਨੂੰ 12:05 ਤੇ ਕੋਲ ਆਏ, ਹਾਰਡਲੀ 5 ਕੁ ਮਿੰਟ ਲੱਗੇ ਸਾਨੂੰ ਇੱਥੇ ਆਉਂਦੇ ਆਉਂਦੇ ਤੇ ਇੱਥੇ ਆ ਕੇ ਦੇਖਿਆ ਜੀ ਐਂ ਬੰਦੇ ਸ਼ਟਰ ਸ਼ੁਟਰ ਭੰਦੇ ਪਏ ਸੀ ਤੇ ਜਨਰੇਟਰ ਨੂੰ ਅੱਗ ਲੱਗੀ ਸੀ ਤੇ ਸਾਡੇ ਦੋ ਫਾਇਰਮੈਨ ਜਸਵੰਤ ਸਿੰਘ ਤੇ ਬਲਰਾਜ ਸਿੰਘ ਨੇ ਮਿੰਟੋ ਮਿੰਟ ਤਾਂ ਅੱਗ ਤੇ ਕੰਟਰੋਲ ਕੀਤਾ ਜੀ। 10 ਕੁ ਮਿੰਟ ਲੱਗੇ ਹਾਰਡਲੀ ਸਾਨੂੰ। ਬਾਕੀ ਕੋਈ ਇੰਨਾ ਨੁਕਸਾਨ ਤੇ ਨਹੀਂ ਆ, ਫਰਨੀਚਰ ਫਰਨੂਚਰ ਜਿੰਨਾ ਕਰਕੇ ਮੇਰੇ ਹਿਸਾਬ ਨਾਲ ਤੇ ਇਹੀ ਆ ਵੀ ਜਿੱਦਾਂ ਵੀ ਸਮਾਨ ਜ਼ਿਆਦਾ ਹੀਟਰ ਤੇ ਜਨਰੇਟਰ ਨੂੰ ਸਮਾਨ ਆਲਾ ਦੁਆਲਾ ਜ਼ਿਆਦਾ ਹੀ, ਹੁਮਸ ਜ਼ਿਆਦਾ ਹੋ ਗਈ ਅੰਦਰ, ਉਹਨੂੰ ਆਕਸੀਜਨ ਨਹੀਂ ਮਿਲੀ, ਇਸ ਕਰ ਇਹੀ ਅੱਗ ਦਾ ਕਾਰਨ ਲੱਗਦਾ, ਹੋਰ ਤੇ ਕੋਈ ਕਾਰਨ ਨਹੀਂ।
ਕਾਹਦਾ ਆਫਿਸ ਕਾਹਦਾ ਇਹ?
ਇਹ Income Tax office.
ਠੀਕ ਹੈ। ਹਾਂਜੀ ਸਰ, ਕੀ ਨਾਮ ਜੀ?
ਮੈਂ ਅਮਰਜੀਤ ਸਿੰਘ ਸ਼ੇਰਪੁਰ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਹੋਈ, ਸਵੇਰੇ ਅੱਜ ਇੱਥੇ ਅੱਗ ਲੱਗ ਗਈ।
ਕਿੱਥੇ ਅੱਗ ਲੱਗੀ ਸੀ?
ਅੱਗ ਦਫ਼ਤਰ, ਇਨਕਮ ਟੈਕਸ ਦਾ ਜਿਹੜਾ ਦਫ਼ਤਰ ਆ ਗੋਲਡ ਰੈਨ ਵਿੱਚ ਅੱਗ ਲੱਗਣਾ, ਮੈਨੂੰ ਫਿਰ ਇੱਥੋਂ ਸੂਚਨਾ ਮਿਲੀ, ਫੋਨ ਕੀਤਾ ਇਹਨਾਂ ਨੇ ਵੀ ਇੱਥੇ ਅੱਗ ਲੱਗ ਗਈ ਆ।
ਜੀ।
ਮੈਂ ਫੌਰੀ ਤੌਰ ਤੇ ਫਾਇਰ ਵਾਲਿਆਂ ਨੂੰ ਸੂਚਨਾ ਦਿੱਤੀ, ਉਹ ਫਾਇਰ ਵਾਲੇ ਦੀ ਆਪਣੀ ਟੀਮ ਇੱਥੇ ਪਹੁੰਚ ਗਈ, ਆ ਕੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ।
ਕੀ ਲੱਗਦਾ ਸਰ ਕਾਰਨ ਤੁਹਾਨੂੰ?
ਇਹ ਜੀ ਜਿਹੜੀ ਲੱਗੀ ਅੱਗ, ਇਹ ਬਿਜਲੀ ਸਰਕਟ ਨਾਲ ਲੱਗੀ। ਉਹ ਜਨਰੇਟਰ ਅੰਦਰ ਸੀਗਾ ਚੱਲਦਾ ਪਿਆ, ਲਾਈਟ ਹੈ ਨਹੀਂ ਸੀਗੀ, ਉਹਦੇ ਕੋਈ ਤਕਨੀਕੀ ਨੁਕਸ ਹੋ ਗਿਆ, ਅੱਗ ਲੱਗ ਗਈ ਤੇ ਜਿਸ ਨਾਲ ਦਫ਼ਤਰ ਦੇ ਉੱਪਰ ਸਾਰੇ ਧੂੰਆਂ ਹੋ ਗਿਆ।
ਜੀ।
ਮੁਲਾਜ਼ਮ ਉੱਪਰ ਹੀ ਸੀਗੇ ਜਿਹੜੇ ਦੇ। ਫਿਰ ਇਹਨਾਂ ਮੁਲਾਜ਼ਮਾਂ ਨੂੰ ਪੌੜੀ ਦੇ ਨਾਲ ਥੱਲੇ ਉਤਾਰਿਆ ਗਿਆ, ਹਾਂ, ਤੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਠੀਕ।